ਇੱਕ ਕੰਨੀ ਤੇ ਕਹਿੰਦੇ ਮੇਰੇ ਗੁਰੀ ਲੱਗਾ ਹੋਇਆ ਤੇ ਦੂਜੀ ਕੰਨੀ ਤੇ ਕਹਿੰਦੇ ਮੇਰੇ ਨੂੰ ਜਸ਼ਨਾ ਕਹਿੰਦੇ ਕਲਿਆਣਾ ਵਾਲਾ ਲੱਗਾ ਹੋਇਆ। ਔਰ ਕਹਿੰਦੇ ਮੇਰੇ ਵੀਰੋ ਨਿੱਕੂ ਦਾ ਵੀਰ ਬੋਲੇ ਧਾਵੇ ਤੇ ਕੌਣ ਠੱਲ ਪਾਵੇਗਾ। ਆ ਗੁਰੀ ਆ ਮੇਰੇ ਮਿੱਤਰੋ, ਉਹ ਢੰਡੋਲੀ ਦੀ ਧਰਤੀ ਦਾ, ਇਹ ਜੱਸੇ ਠੂਲੀ ਵਾਲੇ ਟੀਮ ਬਣਾਈ ਹੋਈ ਹੈ। ਪਰ ਸਾਹਮਣੇ ਮੁੰਡੇ ਨੇ ਕਹਿੰਦੇ ਡੇਢ ਵਾਲੀ ਦੇ ਔਰ ਖੜਕਾ ਦੜਕਾ ਕਰਦਾ ਹੈ। ਇੱਕ ਜਾਨ ਦਰਪਣ ਦੇ ਕਹਿੰਦੇ ਖਿਡਾਰੀ ਨੇ ਵਾਅਦੇ ਕਰਦੇ ਆ। ਗੁਰਪ੍ਰੀਤ ਠਿੱਕਰੀ ਵਾਲਾ ਆ ਗਿਆ ਵੱਡੇ ਬਾਈ ਕਰੀ ਜਗਰ।
ਲਓ ਸਾਹਮਣੇ ਠਿੱਕਰੀ ਵਾਲਾ ਪਿੰਡ ਹੈ ਕਹਿੰਦੇ ਗੁਰਪ੍ਰੀਤ ਮੇਰੇ ਵੀਰੋ, ਐ ਸਮੇਂ ਕਹਿੰਦੇ ਕਬੱਡੀ ਪਾਉਣ ਲਈ ਐਨ ਤਿਆਰ ਬਰ ਤਿਆਰ ਹੈ। ਹੱਥਾਂ ਨੂੰ ਕਲੀ ਲਾਈ ਹੈ, ਪਰਮਾਤਮਾ ਨੂੰ ਯਾਦ ਕੀਤਾ। ਆਹ ਸਾਹਮਣੇ ਕਹਿੰਦੇ ਗੁਰਪ੍ਰੀਤ ਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਕਹਿੰਦੇ ਤਿਆਰ ਨੇ। ਆਹ ਮੁੰਡੇ ਕਹਿੰਦੇ ਲੱਖੇ ਵਰਗੇ, ਮੀਣੇ ਵਰਗੇ, ਧੰਮੂ ਵਰਗੇ, ਆਹ ਮਾਰਦੇ ਕਹਿੰਦੇ ਪੱਟਾਂ ਦੇ ਥਾਪੀਆਂ। ਆਹ ਸਾਹਮਣੇ ਕਹਿੰਦੇ ਇੱਕ ਪਾਸੇ ਕਹਿੰਦੇ ਕੋਟ ਸੁੱਕੀਆ ਪਿੰਡ ਹੈ, ਧੰਮੂ ਕਹਿੰਦੇ ਮੇਰੇ ਵੀਰੋ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਹੈ, ਪਰ ਗੁਰਪ੍ਰੀਤ ਕਹਿੰਦੇ ਠਿੱਕਰੀ ਵਾਲੀ ਹੈ। ਤਗੜੇ ਨੰਬਰ ਦੇ ਵਾਅਦੇ ਕਰਕੇ ਉਧਰ ਸਾਡਾ ਵੀਰ ਹੈ ਹਰਜਿੰਦਰ ਮਿਸਤਰੀ ਬੁਰਜ ਮੱਸਾ ਕਹਿੰਦਾ ਵੀ ਤਿੰਨ ਰੇਡਾਂ ਤੇ ਸਿਕੰਦਰ ਦੀਆਂ ਤੇ ਮੈਂ 500 ਦੇਣਾ। ਸਿਕੰਦਰ ਮਾਰੀ ਵਾਲੀਆਂ ਦੀਆਂ ਤਿੰਨ ਰੇਡਾਂ ਹਰਜਿੰਦਰ ਬੁਰਜ ਮੱਸਾ ਵੱਲੋਂ 500 ਦੀਆਂ ਪੈਣਗੀਆਂ। ਆਹ ਸਾਹਮਣੇ ਕਹਿੰਦੇ ਪਾਈ ਹੋਈ ਕਬੱਡੀ ਹੈ ਕਿ ਸਿਕੰਦਰ ਨੂੰ ਪੋਰਸ ਨੇ ਘੇਰਿਆ ਜਿਹਲਮ ਦੇ ਕੰਢੇ, ਉੱਥੇ ਯੁੱਧ ਹੋਇਆ ਕਮਸਾਨ ਦਾ ਤੇ ਖੜਕੇ ਖੰਡੇ ਜੋ ਲਾ ਕੇ ਚੱਕਰ ਸਾਣ ਤੇ ਸੀ ਪੂਰੇ ਚੰਡੇ, ਉੱਥੇ ਯੋਧੇ ਫਿਰਨ ਮੈਦਾਨ ਵਿੱਚ ਜੋ ਵਰਤੇ ਹੰਡੇ, ਚਮਕਾ ਟਹਿਣਿਆ ਗੱਡਣੇ ਸੌਖੇ ਨਹੀਂ ਜਿੱਤਾਂ ਦੇ ਝੰਡੇ। ਆਹ ਸਾਹਮਣੇ ਕਹਿੰਦੇ ਹੈਪੀ ਹੈ ਕੋਟ ਪਾਈ ਵਾਲਾ, ਕਬੱਡੀ ਪਾਈ ਹੋਈ ਹੈ। ਹੁਣ ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ ਕਿ ਜਰਨੈਲ ਮੌਲੇ ਪਿੰਡ ਵਾਲਾ ਇਸ਼ਾਰੇ ਕਰ ਗਿਆ ਹੈ ਵੀ ਕੋਟ ਪਾਈ ਵਾਲਾ ਹੈਪੀ ਤਗੜੇ ਨੰਬਰ ਦੇ ਵਾਅਦੇ ਕਰਦਾ ਹੋਇਆ ਹੈ। ਜੀਵਨ ਸਾਡਾ ਵੀਰ ਪੁੱਜਿਆ ਹੋਇਆ ਹੈ, ਜੱਸਾ ਕਹਿੰਦੇ ਠੁੱਲੀ ਵਾਲੀਆਂ ਪੁੱਜਿਆ ਹੋਇਆ ਹੈ। ਟੀਮਾਂ ਕਹਿੰਦੇ ਚੋਟੀ ਦੀਆਂ ਬਣੀਆਂ ਹੋਈਆਂ। ਬੱਜੋਆਣੇ ਪਿੰਡ ਦਾ ਗੋਲਡੀ ਤੁਰ ਪਿਆ, ਲੈ ਵੀ ਲੱਖਿਆ ਕਰਦੇ ਸਿੱਧ ਜਰਾ।
ਅਗਲੀ ਰੇਡ ਪਾਉਣ ਲਈ ਕਹਿੰਦੇ ਬੱਜੋਆਣੇ ਦਾ ਕਹਿੰਦੇ ਗੋਲਡੀ ਖੇਡ ਮੈਦਾਨ ਦੇ ਬਾਅਦ ਹੈ ਰਿਹਾ। ਸਿਰੇ ਦਾ ਮੁਕਾਬਲਾ ਹੈ ਚੱਠੇ ਵਾਲਾ ਤੇ ਮਹਿਲ ਕਲਾਂ। ਅਗਲੇ ਮੈਚ ਵਾਲੀਆਂ ਟੀਮਾਂ ਦੇ ਖਿਡਾਰੀ ਨੂੰ ਬੇਨਤੀ ਕਰਦੇ ਹੈ, ਚੱਠੇ ਵਾਲਾ ਤੇ ਮਹਿਲ ਕਲਾਂ ਔਰ ਬੋਲੇ ਧਾਵੇ ਤੇ ਕੌਣ ਠੱਲ ਪਾਵੇਗਾ। ਲੈ ਵੀ ਕਲਿਆਣਾ ਵਾਲਿਆ ਬੱਲੇ ਬੱਲੇ ਕਰਾਉਣੀ ਪੈਣੀ ਹੈ। ਗੁਰੀ ਵਰਗੇ ਮੱਟੂ ਵਰਗੇ ਬੋਲੇ ਧਾਵੇ ਤੇ ਕੌਣ ਠੱਲ ਪਾਵੇਗਾ। ਹਾਂਜੀ ਭਾਜੀ, ਹਾਂਜੀ ਵੀਰੇ, ਭਾਜੀ ਬੋਲਣਾ ਕੁਝ।
ਮੈਚ ਕਹਿੰਦੇ ਚੋਟੀ ਦਾ ਖੇਡਿਆ ਜਾ ਰਿਹਾ ਹੈ, ਐਨ ਕਹਿੰਦੇ ਸਿਰੇ ਦੀ ਟੱਕਰ ਹੈ। ਆਹ ਸਾਹਮਣੇ ਕਹਿੰਦੇ ਠਿੱਕਰੀ ਵਾਲੇ ਪਿੰਡ ਦਾ ਗੁਰਪ੍ਰੀਤ, ਐਨ ਮੇਰੇ ਵੀਰੋ ਕਬੱਡੀ ਪਾਉਣ ਲਈ ਵਾਧਾ ਜਾ ਰਿਹਾ, ਉੱਚਾ ਲੰਮਾ ਕਰਦਾ ਹੈ। ਆਹ ਸਾਹਮਣੇ ਕਹਿੰਦੇ ਗੁਰਪ੍ਰੀਤ ਨੇ ਕਬੱਡੀ ਪਾਈ ਹੋਈ ਹੈ। ਹੁਣ ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ? ਗੱਲ ਕਹਿੰਦੇ ਸਮੇਂ ਦੀ ਆ, ਆਹ ਗੱਲ ਕਹਿੰਦੇ ਵਕਤ ਦੀ ਹੋਣੀ ਹੈ ਕਿ ਵਕਤ ਨਹੀਂ ਕਿਸੇ ਦਾ ਲਿਹਾਜ਼ ਕਰਦਾ ਹੈ। ਮੌਤ ਕੋਲੋਂ ਹਰ ਇੱਕ ਬੰਦਾ ਡਰਦਾ ਹੈ। ਗੌਰ ਨਾਲ ਸੋਚੀ ਗੱਲ ਸੱਚ ਮੰਨ ਕੇ ਚਮਕੌਰ ਟਹਿਰਿਆ ਨਹੀਂ ਦੂਰ ਹੁੰਦੀਆਂ ਬਿਮਾਰੀਆਂ ਗਿੱਟਿਆਂ ਦੇ ਨਾਲ ਕਦੇ ਤਾਗੇ ਬੰਨ ਕੇ। ਇਹ ਮੁੰਡਾ ਕਦੇ ਪਵਨ ਹੈ ਮਾੜੀ ਪਿੰਡ ਵਾਲਾ ਲਾ ਜੱਫਾ।
ਲੱਖਿਆ ਬੱਲੇ ਬੱਲੇ ਕਰਾ ਗਿਆ। ਤਗੜੇ ਨੰਬਰ ਦੇ ਵਾਧੇ ਕਹਿੰਦੇ ਪਵਨ ਨੇ ਕਰ ਦਿੱਤੇ ਆ। ਅਗਲੀ ਕਬੱਡੀ ਸਿਕੰਦਰ ਫੇਰ ਆ ਗਿਆ। ਲੈ ਵੀ ਲੱਖਿਆ, ਹੁਣ ਕਰ ਗੱਲ।
ਇੱਕ ਪੁਆਇੰਟ ਹੋਲਡ ਕੀਤਾ ਜੀ ਜਿਹੜੇ, ਔਰ ਪਹਿਲਾਂ ਕਬੱਡੀ ਪਈ, ਇੱਕ ਪੁਆਇੰਟ ਹੋਲਡ ਕੀਤਾ ਔਰ ਢੰਡੋਲੀ ਦੀ ਟੀਮ ਨੇ ਹੋਲਡ ਮੰਗਿਆ। ਔਰ ਜਿਹੜੇ ਸਪੇਅਰ ਜਿਹੜੇ ਰੈਫਰੀ ਸਾਡੇ ਵੀ ਜ਼ਰੂਰ ਬਾਹਰ ਰੀਪਲੇ ਚੈੱਕ ਕਰ। ਮਾੜੀ ਵਾਲਾ ਕਹਿੰਦੇ ਸਿਕੰਦਰ ਹੈ, 50 ਤੋਂ ਪਲੱਸ ਮੋਟਰਸਾਈਕਲ ਦਿੱਤੇ ਹੈ, ਦੋ ਟਰੈਕਟਰ, ਦੋ ਗੱਡੀਆਂ ਜਿੱਤੀਆਂ ਖਿਡਾਰੀ ਨੇ, ਪਰ ਸਾਹਮਣੇ ਭਗਤੇ ਵਾਲਾ ਇਸ਼ਾਰਾ ਕਰ ਗਿਆ ਔਰ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਮੇਰੇ ਵੀਰੋ। ਇੱਕ ਸਾਈਡ ਕਹਿੰਦੇ ਮਾੜੀ ਮੁਸਤਫਾ ਦੀ ਟੀਮ ਹੈ ਤੇ ਦੂਜੀ ਸਾਈਡ ਕਹਿੰਦੇ ਜ਼ਿਲ੍ਹੇ ਸੰਗਰੂਰ ਦੇ ਔਰ ਖਿਡਾਰੀ ਖੇਡਦੇ ਆ।
ਬਾਈ ਜੀ ਬੇਨਤੀ, ਦੋਨੋਂ ਟੀਮਾਂ ਜਲਦੀ ਸੈੱਟ ਲਾਓ, ਜਲਦੀ ਸੈੱਟ ਲਾ ਲਓ ਭਰਾ ਬਣ ਕੇ। ਆਹ ਸਾਹਮਣੇ ਕਹਿੰਦੇ ਹੈਪੀ ਹੈ ਕੋਟ ਭਾਈ ਵਾਲਾ, ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਕਾਹਦਾ ਉਹ ਭਾਈ ਜੋ ਜਿੱਤ ਕੇ ਭਾਈ ਦੀ, ਜਿਹੜਾ ਕਦਰ ਨਹੀਂ ਕਰਦਾ ਯਾਰੋ ਪੱਗ ਵਟਾਈ ਦੀ, ਇਹੋ ਜਿਹੇ ਬੰਦੇ ਨੂੰ ਦੁਨੀਆ ਦਰਕਾਉਂਦੀ ਹੈ। ਚਮਕੌਰ ਟਹਿਣਿਆ ਮਰਜੂ ਜਾਂ ਮਾਰੂ, ਜਿਹਦੀ ਅਣਖ ਜਿਉਂਦੀ ਹੈ। ਆਹ ਸਾਹਮਣੇ ਕਹਿੰਦੇ ਕੋਟ ਭਾਈ ਪਿੰਡ ਵਾਲਾ ਹੈਪੀ ਕਹਿੰਦੇ ਤਗੜੇ ਨੰਬਰ ਦੇ ਵਾਧੀ ਫੇਰ ਤਿਆਰ ਬਰ ਤਿਆਰ ਹੈ।
ਗੋਲਡੀ ਕਹਿੰਦੇ ਬੱਜੋਂ ਨੇ ਖੇਡ ਮੈਦਾਨ 'ਚ ਵਧੇਗਾ। ਮੂੰਹ ਸਬਰੇ ਖੇਡ ਗਰਾਊਂਡ ਦੇ ਪੁੱਜਦੀ ਕਰਦਾ ਜੀ, ਬੜੀ ਮਿਹਰਬਾਨੀ ਹੋਵੇਗੀ। ਔਰ ਖਿਡਾਰੀ ਵੀਰ ਮੰਗ ਕਰਦੇ ਆ ਬੱਜੋਂ ਆਣੀਆਂ। ਗੋਲਡੀ ਕਬੱਡੀ ਕਬੱਡੀ ਕਰਦਾ ਹੋਇਆ ਖਿਡਾਰੀ ਹੈ। ਚਾਰਾਂ ਚੋਂ ਗੁਰੀ ਵਰਗੇ, ਮੱਟੂ ਵਰਗੇ ਹੈ ਔਰ ਕਹਿੰਦੇ ਜਸ਼ਨੇ ਵਰਗੇ ਹੈ। ਜਸ਼ਨ ਦਾ ਕਹਿੰਦੇ ਕਲਿਆਣ ਸੁੱਖਾ ਪਿੰਡ ਹੈ, ਨਿੱਕੂ ਦਾ ਵੀਰ ਹੈ। ਚਾਰਾਂ ਚੋਂ ਕੌਣ? ਗੁਰੀ ਤੇ ਕਹਿੰਦੇ ਗੋਲਡੀ ਬੱਜੋਂ ਆਣੀਆਂ। ਕਬੱਡੀ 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 ਬੱਜੋਂ ਆਣੀਆਂ ਕਹਿੰਦੇ ਮੇਰੇ ਵੀਰੋ ਆਡੀਓ ਅੜਜੂ ਕਰਦਾ ਹੈ, ਮਧਰੀ ਗੋਡੀ ਦਾ ਮਾਲਕ ਹੈ। ਅੱਜ ਕਹਿੰਦੇ ਟੀਮ ਦਾ ਵੱਡਾ ਹਿੱਸਾ ਬਣਿਆ ਹੋਇਆ ਹੈ ਮਾੜੀ ਮੁਸਤਫਾ ਦੀ ਟੀਮ ਦਾ। ਅਗਲੀ ਰੇਡ ਪਾਉਣ ਲਈ ਕਹਿੰਦੇ ਗੁਰਪ੍ਰੀਤ ਦਾ ਠਿੱਕਰੀ ਵਾਲਾ ਪਿੰਡ ਹੈ। ਚਾਰਾਂ ਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਵੇਗਾ? ਬੜਾ ਵਧੀਆ ਮੁਕਾਬਲਾ ਹੈ। ਲੈ ਵੀ ਜਿੱਖੇ ਪਲਾ ਲਿਆ, ਬੱਲੇ ਬੱਲੇ ਕਰਾਉਣੀ ਪੈਣੀ ਹੈ। ਆਹ ਮੁੰਡਾ ਕਹਿੰਦੇ ਮੀਨਾ ਜਿੱਖੇ ਪਲ ਵਾਲਾ, ਮੀਨਾ ਜਿੱਖੇ ਪਲ ਵਾਲਾ। ਇੱਕ ਸਾਈਡ ਕਹਿੰਦੇ ਠਿੱਕਰੀ ਵਾਲੀਆਂ ਗੁਰਪ੍ਰੀਤ। ਕਬੱਡੀ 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 ਇੱਥੇ ਰੱਖ, ਬਿਨਾਂ ਬ੍ਰੇਕੋਂ ਗੱਡੀਆਂ ਹੁੰਦੀਆਂ। ਲੈ ਵੀ ਟਹਿਣੇ ਵਾਲਿਆ ਪੁਆਇੰਟ।
ਐਨ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਠਿੱਕਰੀ ਵਾਲੀ ਗੁਰਪ੍ਰੀਤ ਕਹਿੰਦੇ ਅਗਲੇ ਨੰਬਰ ਦੇ ਵਾਅਦੇ ਕਰਦਾ ਹੋਇਆ। ਐਨ ਕਹਿੰਦੇ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਆਹ ਸਾਹਮਣੇ ਕਹਿੰਦੇ ਸਿਕੰਦਰ ਹੈ ਨੌਜਵਾਨ ਕਹਿੰਦੇ ਮਾੜੀ ਵਾਲਾ। ਇਸ ਸਮੇਂ ਕਹਿੰਦੇ ਕਬੱਡੀ ਪਾਈ ਹੋਈ ਹੈ। ਚਾਰ ਜਾਫੀ ਕਹਿੰਦੇ ਮੁੱਟੂ ਵਰਗੇ, ਆਹ ਮੁੰਡੇ ਜਸ਼ਨੇ ਵਰਗੇ, ਗੁਰੀ ਵਰਗੇ, ਮਾਰਦੇ ਪੱਟਾਂ ਤੇ ਥਾਪੀਆਂ। ਪਾਈ ਹੋਈ ਕਬੱਡੀ ਦੇ ਉੱਪਰ ਇੱਕ ਪਾਸੇ ਵੇਖਦਾ ਵੀ ਆਹ ਸਾਹਮਣੇ ਕਹਿੰਦੇ ਗੁਰੀ ਹੈ ਨੌਜਵਾਨ ਮੇਰੇ ਵੀਰੋ ਢੰਡੋਲੀ ਵਾਲਾ, ਕਰਦਾ ਕੋਸ਼ਿਸ਼, ਲੱਗਦਾ ਜ਼ੋਰ ਹੈ, ਪਰ ਨੰਬਰ ਕਹਿੰਦੇ ਸਿਕੰਦਰ ਮਾੜੀ ਵਾਲਾ ਆਪਣੀ ਟੀਮ ਦੇ ਜੋੜਦਾ ਹੋਇਆ। ਮੈਚ ਸਿਰੇ ਦਾ ਖੇਡਿਆ ਜਾ ਰਿਹਾ। ਅਗਲੀ ਕਬੱਡੀ ਕਹਿੰਦੇ ਹੈਪੀ ਕੋਟ ਭਾਈ ਵਾਲਾ, ਆਹ ਮੁੰਡਾ ਕਿਤੇ ਪਾਉਣ ਦੇ ਲਈ ਵਧਿਆ ਹੋਇਆ। ਪਾਈ ਹੋਈ ਕਬੱਡੀ ਦੇ ਉੱਪਰ ਵੇਖਣਾ ਵੀ ਹੋਣਾ ਚਾਰਾਂ ਚੋਂ ਕੌਣ ਬੱਲੇ ਬੱਲੇ ਕਰਾਵੇਗਾ। ਗੱਲ ਕਿਤੇ ਸਮੇਂ ਦੀ ਹੋਣੀ ਹੈ। ਲੈ ਵੀ ਲੱਖਿਆ, ਜਿੱਤਣਾ ਤੇ ਜ਼ੋਰ ਮਾਰਨਾ ਪੈਣਾ ਮਾੜੀ ਵਾਲਿਆ, ਜਿੱਤਣਾ ਤੇ ਜ਼ੋਰ ਮਾਰਨਾ ਪੈਣਾ ਹੈ। ਪਰ ਗੁਰਮੁਖ ਸਿੰਘ ਦੀ ਸੋਢੀ ਵਾਲੀ ਹੈ, ਇਸ਼ਾਰਾ ਕਰ ਗਿਆ ਹੈ ਵੀ ਨੰਬਰ ਕਹਿੰਦੇ ਮਾੜੀ ਦੀ ਟੀਮ ਦੇ ਹਿੱਸੇ ਹੈ। ਪੁਆਇੰਟ ਕਹਿੰਦੇ ਮਾੜੀ ਦੀ ਟੀਮ ਦੇ ਹਿੱਸੇ ਦੇ ਹੈ। ਅਗਲੀ ਕਬੱਡੀ ਕਿਹੜੇ ਨੌਜਵਾਨ ਨੇ ਪਾਉਣੀ ਹੈ, ਗੱਲ ਕਹਿੰਦੇ ਸਮੇਂ ਦੀ ਹੋਣੀ ਹੈ ਤੇ ਬੋਲ ਕਹਿੰਦੇ ਭੋਲੂ ਵਾਲੀ ਲੱਖੇ ਦੇ ਹੋਣਗੇ।
ਧੰਮੂ ਕਹਿੰਦੇ ਕੋਰ ਸੁਗੀ ਵਾਲਾ ਕਹਿੰਦੇ ਧੰਨ ਧੰਨ ਕਰਵਾ ਗਿਆ ਔਰ ਕਹਿੰਦੇ ਸਿਰੇ ਦਾ ਜੱਫਾ ਲਾ ਗਿਆ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਮਾੜੀ ਵਾਲਾ ਕਹਿੰਦੇ ਸਿਕੰਦਰ ਖੇਡ ਮੈਦਾਨ ਦੇ ਵਿੱਚ ਵਧੇਗਾ ਮੇਰੇ ਵੀਰੋ। ਕਹਿੰਦੇ ਕਾਂਝਲੀ ਵਾਲਾ ਸਿਕੰਦਰ ਬੜਾ ਤਕੜਾ ਖੇਡਿਆ ਮੇਰੇ ਵੀਰੋ। ਬੋਲੇ ਧਾਵੇ ਤੇ ਕੌਣ ਠੱਲ ਪਾਵੇਗਾ? ਮੁੰਡੇ ਕਹਿੰਦੇ ਮੱਟੂ ਵਰਗੇ, ਗੁਰੀ ਵਰਗੇ ਔਰ ਕਹਿੰਦੇ ਜਸ਼ਨ ਵਰਗੇ ਢੰਡੋਲੀ ਦੀ ਟੀਮ ਹੈ ਔਰ ਕਹਿੰਦੇ ਸਿਰੇ ਦੀ ਟੀਮ ਬਣੀ ਹੋਈ ਹੈ। ਬੋਲੇ ਧਾਵੇ ਤੇ ਕੌਣ ਠੱਲ ਪਾਵੇਗਾ? ਪੰਗਾ ਪਏ ਤੋਂ ਪਤਾ ਲੱਗਦਾ ਹੈ ਕਿਹੜਾ ਰੇਡ ਬਰਾਬਰ ਕਰਦਾ ਹੈ। ਪੈਂਦੀ ਹੋਈ ਰੇਡ ਹੈ। ਕੁਝ ਸਮਾਂ ਬੀਤ ਗਿਆ, ਕੁਝ ਬੀਤਣ ਵਾਲਾ। ਇਹ ਗੁਰੀ ਹੈ ਕਹਿੰਦੇ ਢੰਡੋਲੀ ਵਾਲਾ ਹੈ ਔਰ ਕਹਿੰਦੇ ਸੋਹਣੀ ਕੋਸ਼ਿਸ਼ ਕਰਦਾ ਹੈ। ਭਗਤੇ ਵਾਲਾ ਕਹਿੰਦੇ ਸੁੱਖੀ ਹੈ ਮੇਰੇ ਵੀਰੋ ਔਰ ਇਸ਼ਾਰਾ ਕਰ ਗਿਆ ਵੀ ਪੁਆਇੰਟ ਔਰ ਕਹਿੰਦੇ ਰੇਡਰ ਦੇ ਸਿਰ ਦਾ ਹੈ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਕੋਟ ਭਾਈ ਵਾਲਾ ਹੈਪੀ, ਹੈਪੀ ਪੁਆਇੰਟ ਔਰ ਕਹਿੰਦੇ ਮੇਰੇ ਰੇਡਰ ਦੇ ਹਿੱਸੇ ਉੜਦਾ ਹੋਇਆ ਹੈ। ਔਰ ਕਹਿੰਦੇ ਮੇਰੇ ਵੀਰੋ ਬੜਾ ਵਧੀਆ ਮੁਕਾਬਲਾ ਦੋਵਾਂ ਟੀਮਾਂ ਦਰਮਿਆਨ ਔਰ ਖਿਡਾਰੀ ਹਲਕੀ ਚੋਟ ਮਹਿਸੂਸ ਕਰਦਾ। ਵਾਹਿਗੁਰੂ ਮਿਹਰ ਕਰੇ।
ਵਾਹਿਗੁਰੂ ਮਿਹਰ ਕਰੇ। ਖਿਡਾਰੀ ਹਲਕੀ ਚੋਟ ਮਹਿਸੂਸ ਕਰਦਾ ਹੈ, ਪ੍ਰਮਾਤਮਾ ਮਿਹਰ ਕਰੇ, ਕਿਸੇ ਵੀ ਖਿਡਾਰੀ ਦੇ ਕੋਈ ਸੱਟ ਚੋਟ ਨਾ ਲੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹੈ ਕਿਸੇ ਵੀ ਖਿਡਾਰੀ ਦੇ।